ਲੋ ਵੀ ਮਿੱਤਰੋ, ਆਪਾਂ ਦੇਖੋ ਮਰੂਤੀ ਸੁਜ਼ੂਕੀ ਨੈਕਸਾ ਦੀ ਏਜੰਸੀ ਪਹੁੰਚ ਚੁੱਕੇ ਹਾਂ। ਆਪਾਂ ਬਹਿ ਗਏ ਹੁਣ। ਆ ਦੇਖੋ ਬਲੀਨੋ, ਬਲੀਨੋ ਦਾ ਟੋਪ ਮਾਡਲ ਆ, ਬਾਹਰ ਹੀ ਖੜੀ ਸੀ। ਮੈਂ ਕਿਹਾ ਤੁਹਾਨੂੰ ਦਿਖਾ ਦਈਏ ਇੰਟੀਰੀਅਰ। ਆ ਦੇਖੋ, ਆ ਜੇ ਤਾਕੀ ਦੇ ਬਟਨ ਨੇ, ਕੁਝ ਐਵੇਂ ਦੀ ਲੱਗਦੀ ਹੈ ਅੰਦਰੋਂ। ਆ ਇਹਦਾ ਸਟੀਅਰਿੰਗ ਵੀਲ ਉੱਪਰ ਇਹਦੇ ਉਹ। ਹੁਣ ਆਪਾਂ ਆ ਗਏ ਗ੍ਰੈਂਡ ਵਿਟਾਰਾ ਦੇ ਅੰਦਰ ਪਿਛਲੀ ਸੀਟ ਤੇ। ਆ ਦੇਖੋ, ਆ ਇਹਦੇ ਪ੍ਰਾਈ ਪ੍ਰਾਈਵੇਟ ਜਾਲੀ, ਇਹ ਵਿੱਚ ਹੀ ਹੁੰਦੀ ਹੈ ਇਹਦੇ ਫਿੱਟ ਵਾਲੀ। ਆ ਇਹਦੇ ਪਾਵਰ ਵਿੰਡੋਆਂ ਨੇ ਚਾਰੇ ਦੀਆਂ ਚਾਰੇ, ਆ ਏਸੀ ਆ ਗਿਆ। ਹੁਣ ਤੁਸੀਂ ਗੈਸ ਕਰੋ, ਇਹ ਆ ਜਿਮਨੀ। ਦੇਖੋ ਜਿਮਨੀ ਆ, ਇਹਦਾ ਫੋਰ ਬਾਈ ਫੋਰ ਵਾਲਾ ਗੇਅਰ ਆ, ਇਹਦਾ ਦੂਜਾ ਗੇਅਰ ਸੀ। ਆ ਪਿੱਛੇ ਉਹਦੀ ਸਪੇਸ ਜੀ ਇੰਨੀ ਕੁ ਆ। ਆ ਦੇਖੋ, ਆ ਗੇਅਰ ਆ ਇਹਦਾ, ਆ ਦੋ ਮੀਟਰ ਨੇ। ਔਰ ਮੈਂ ਤੁਹਾਨੂੰ ਕੰਟਰੋਲ ਇਹਦੇ ਸਟਾਰਟ ਆ ਰਿਹਾ ਗ੍ਰੈਂਡ ਵਿਟਾਰਾ ਤੇ ਅਸੀਂ ਬੈਠੇ ਸੋਫੇ ਤੇ। ਮੈਂ ਕਿਹਾ ਤੁਹਾਨੂੰ ਗ੍ਰੈਂਡ ਵਿਟਾਰਾ ਦੋ ਹਜ਼ਾਰ ਪੱਚੀ ਵਾਲਾ ਮਾਡਲ ਦਿਖਾਈਏ। ਲੋ ਵੀ ਮਿੱਤਰੋ, ਆ ਗਈ ਆਪਣੀ ਨਵੀਂ ਨਵੇਲੀ ਗ੍ਰੈਂਡ ਵਿਟਾਰਾ ਜਿਹੜੀ ਆਪਾਂ ਲੈਣੀ ਆ। ਇਹ ਆ ਗ੍ਰੈਂਡ ਵਿਟਾਰਾ ਜੈਟਾ ਦਾ ਟੌਪ ਮਾਡਲ ਸਮਾਰਟ ਹਾਈਬ੍ਰਿਡ। ਦੇਖੋ ਕੁਝ ਐਵੇਂ ਦੀ ਲੱਗਦੀ ਹੈ ਪਿੱਛੋਂ। ਅੱਗੋਂ ਦਿਖਾਉਣਾ, ਖੜ੍ਹ ਜਾਓ। ਆਹ ਦੇਖੋ, ਸ਼ੀਸ਼ੇ ਦੇ ਵਿੱਚ ਦੀ ਅੱਗੋਂ ਦੀ ਦਿਖਾਉਂਦੇ ਆ ਤੁਹਾਨੂੰ। ਲੁੱਕ ਬੜੀ ਜ਼ਬਰਦਸਤ ਹੈ ਇਹਦੀ। ਦੇਖੋ ਇਹ ਆਹ ਦੇਖੋ ਅੱਗੋਂ ਵੀ ਲੁੱਕ ਦੇਖੋ ਅੱਗੋਂ ਦੀ, ਅੰਦਰੋਂ ਵੀ ਦਿਖਾ ਦਿੰਦਾ ਤੁਹਾਨੂੰ ਮਾੜੀ ਜਿਹੀ। ਆਹ ਦੇਖੋ ਅੰਦਰੋਂ ਚੈੱਕ ਕਰੋ। ਆਹ ਇਹਦੇ ਕੰਟਰੋਲ ਸਟੇ ਤਾਕੀ ਵਾਲੇ ਤਾਕੀ ਲੱਗੀ ਨੇ, ਰੁਕ ਜਾਓ। ਚਲੋ ਲੋ ਵੀ ਮਿੱਤਰੋ, ਆਪਾਂ ਸਾਰਾ ਕੁਛ ਕਰ ਕੁਰ ਕੇ ਹੁਣ ਗੱਡੀ ਨੂੰ ਫਾਈਨਲੀ ਲੈ ਕੇ ਜਾਵਾਂਗੇ। ਉੱਪਰੋਂ ਲਿਫਟ ਤੋਂ ਉਤਰੂਗੀ ਹੁਣ ਥੱਲੇ, ਤੇ ਉਤਾਰਨਗੇ ਆਪਾਂ ਨੂੰ। ਤੁਸੀਂ ਦੇਖ ਤਾਂ ਲਈ ਹੋਣੀ ਆਪਾਂ ਕਿਹੜੀ ਗੱਡੀ ਲਈ ਹੈ, ਗ੍ਰੈਂਡ ਵਿਟਾਰਾ ਜੈਟਾ ਦਾ ਟੋਪ ਮਾਡਲ। ਦੇਖੋ ਕਿਆ ਲੁੱਕ ਲੱਗ ਰਹੀ ਹੈ। ਉਮੀਦ ਕਰਦਾ ਤੁਹਾਨੂੰ ਮੇਰੀ ਸਾਡੀ ਗੱਡੀ ਵਧੀਆ ਲੱਗੀ ਹੋਊਗੀ, ਵੀਡੀਓ ਵੀ ਪਸੰਦ ਆਈ ਹੋਊਗੀ। ਤਾਂ ਇਸ ਕਰਕੇ ਵੀਡੀਓ ਨੂੰ ਕਰ ਦਿਓ ਲਾਈਕ। ਮਿਲਦੇ ਆ ਤੁਹਾਨੂੰ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਚਲੋ।